ਕੋ ਮੰਦੀ ਡੈਥ ਹੋ ਗਿਆ 24 ਘੰਟੇ ਦੇ ਅੰਦਰ ਦੋ ਪੰਜਾਬੀ ਜਗਤ ਦੇ ਪੰਜਾਬ ਦੇ ਦੋ ਬੱਟੇ ਨੌਜਵਾਨ ਜਿਹੜੇ ਗਿਆ ਸੀ ਦੇਖੋ ਕੱਲ ਮੈਂ ਸਸਕਾਰਤੇ ਵੀ ਗਿਆ ਸੀਗਾ ਆਪਣਾ ਰਾਜਵੀਰ ਜਵੰਦਾ ਜੀ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਦੀ ਦੇ ਨੇੜੇ ਉਹਨਾਂ ਦਾ ਇੱਕ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ ਮੌਤ ਹੋ ਗਈ ਤੇ ਰਾਤੀ ਖਬਰ ਸੁਣੀ ਕਿ ਮਾਨਯ ਪਰਮਾਨੀ ਬੋਡੀ ਬਿਲਡਰ ਬ੍ਰਿੰਦਰ ਕੋਮ ਬਣਵਾ ਨਹੀਂ ਕਹਤੋ ਪ੍ਰਮਾਤਮਾ ਦੀ ਅਰਦਾਸ ਹੈ ਪਹਿਲਾਂ ਤਾਂ ਦੋਨੇ ਪਰਿਵਾਰਾਂ ਨੂੰ ਵਾਪਰਮਾਤਮਾ ਪਾਣਾ ਮੰਨਣ ਦਾ ਬੜ ਬਖਸ਼ੇ ਬਾਕੀ ਇਹ ਜਿਹੜਾ ਅੱਜ ਕੱਲ ਜਿਵੇਂ ਪ੍ਰਿੰਦਰ ਕੁਮਾਰ ਹੋਣਾ ਲੱਗਾ ਹਾਟ ਕੋ ਸੀ ਬਿਲਕੁਲ ਥਿੰਗਾਂ ਕੋ ਬੱਡਿਆ ਨੇ ਮੀਰ ਵੀ ਕਾਫੀ ਜੰਗ ਇੰਨੇ ਵਿੱਚ ਜਿਵੇਂ ਵੀ ਅੱਜ ਕੱਲ ਕਿਸ ਤਰ੍ਹਾਂ ਦਾ ਲਾਈਫ ਸਟਾਈਲ ਆ ਗਿਆ ਹੈ ਇਸ ਤਰ੍ਹਾਂ ਦਾ ਡਾਂਸ ਹੈ ਨਾ ਮੁੜੇ ਚ ਕੋਈ ਵੀ ਬੰਦਾ ਇਸ ਤਰ੍ਹਾਂ ਆਪਾਂ ਤਾਂ ਇਹ ਤੁਸੀਂ ਤਸਵੀਰ ਦੇਖਦੇ ਹੋ ਮਤਲਬ ਕੁਕੀਸੇ ਬਾਰੇ ਕਹਿ ਨਹੀਂ ਸਕਦਾ ਪਹਿਲਾਂ ਹੁੰਦਾ ਸੀਗਾ ਜਦੋਂ ਲੋਕੀ ਪਿੰਡਾਂ ਚ ਖੁਰਾਕਾਂ ਜਿਹੜੀਆਂ ਵਿਦਆਊਟ ਪੈਸਟੀਸਾਈਡ ਜਾਂ ਵਿਦਆਊਟ ਰਿਆ ਸਪਰੇਆ ਹੁੰਦੀਆਂ ਸੀ ਗੱਲ ਉਦੋਂ ਹੋਰ ਸੀਪ ਕਹਿੰਦੇ ਪੁਰਾਣੀਆਂ ਖੁਰਾਕਾਂ ਖਾਧੀਆਂ ਜਾਂ ਪਲਾਂ ਦੇ ਪੁਰਾਣੀਆਂ ਖੁਰਾਕਾਂ ਦਾ ਮਤਲਬ ਹੋ ਗਿਆ ਕਿ origunal ਕੋਈ ਬਿਨਾ ਮਲਾਵਟ ਹੁਣ ਤੁਸੀਂ ਦੇਖੋ ਕਿ ਖੰਗ ਦੀ ਦਵਾਈ ਦੇ ਵਿੱਚ ਕੀ ਕੀ ਮਲਾ ਜ਼ਹਿਰ ਮਲਾਈਆਂ ਪਈਆਂ ਤੇ ਬੱਚਿਆਂ ਦੀ ਡੈਥ ਹੋ ਗਈ ਤੇ ਹਰ ਗੱਲ ਜਿਹੜੀ ਉਹ ਕਮਰਸ਼ੀਅਲ ਹੋ ਨਿਜਵਾਸ ਤੇ ਜ਼ਿਆਦਾ ਹੋ ਗਿਆ ਸੋ ਦੁੱਧ ਤੋਂ ਲੈ ਕੇ ਖੂਨ ਤੱਕ ਜੜਜਾਲ ਹੀ ਮਿਲ ਰਹੀ ਹੈ ਅੱਜ ਕੱਲ ਸੋ ਦਵਾਈਆਂ ਜਿਹੜੀ ਜਿਹੜੀ ਦਵਾਈ ਹੈ ਉਹ ਜ਼ਹਿਰ ਬਣ ਰਹੀ ਹੈ ਤਾਂ ਫਿਰ ਉੱਥੇ ਬਾਕੀ ਸੀਜ਼ਨ ਚੱਲ ਰਿਹਾ ਹੈ ਇਹ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਜੀ ਜੇ ਮੈਂ ਵੀ ਇਹ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣਾ オリジナル ਟੀਵਲ ਆਓ ਆਰਗੈਨਿਕ ਚੀਜ਼ਾਂ ਬਲਾਓ ਤੇ ਮੈਂ ਵਪਾਰੀਆਂ ਨੂੰ ਜਿਵੇਂ ਦੁਕਾਨਦਾਰ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀ ਟਾਣੇ ਤੇ ਬੈਠੇ ਆ ਉਸੇ ਟਾਣੇ ਨੂੰ ਵੱਡੋ ਨਾ ਠੀਕ ਹੈ ਪੈਸੇ ਬਣ ਜਾਣਗੇ ਕੋਈ ਫੈਸਟੀਵਲ ਸੀਜ਼ਨ ਨੂੰ ਕਹਿੰਦੇ ਕਮਾਈ ਦਾ ਸਾਧਨ ਹੈ ਜੇ ਤੁਸੀਂ ਕਿਸੇ ਦਾ ਕੋਈ ਮਲਾਵਟਾਣੀ ਚੀਜ਼ਾਂ ਵੇਚ ਕੇ ਜਾਂ ਕੋਈ ਹੋਰ ਨੁਕਸਾਨ ਕਰੋਗੇ ਤਾਂ ਕਿਤੇ ਨਾ ਕਿਤੇ ਆ ਕੇ ਉਹ ਅੱਗ ਕਿਤੇ ਨਾ ਕਿਤੇ